ਸਤਿ ਸ਼੍ਰੀ ਅਕਾਲ ਦੋਸਤੋ। ਤੇ ਜਿੱਦਾਂ ਮੈਂ ਪਹਿਲੀ ਵੀਡੀਓ ਵਿੱਚ ਦੱਸਿਆ ਸੀ ਕਿ ਮੈਂ ਮੇਰੀ ਜੋ ਸਟੂਡੈਂਟ ਲਾਈਫ ਦੇ ਸਟਰਗਲਸ ਨੇ, ਉਹਨਾਂ ਬਾਰੇ ਆਪਣੀ ਵੀਡੀਓ ਵਿੱਚ ਗੱਲ ਕਰੂੰਗੀ, ਤੇ ਅੱਜ ਫਿਰ ਸਟਾਰਟ ਕਰਦੇ ਹਾਂ। ਮੈਂ ਆਸਟ੍ਰੇਲੀਆ ਆਈ ਸੀਗੀ ਦੋ ਹਜ਼ਾਰ ਚੌਦਾਂ ਵਿੱਚ, ਤੇ ਮੈਂ ਪਹਿਲਾਂ ਆਈ ਸੀ ਬ੍ਰਿਸਬਨ। ਤੇ ਜਦ ਮੈਂ ਉੱਥੋਂ ਆਈ ਹਾਂ ਇੰਡੀਆ ਤੋਂ, ਮੈਂ ਕਲਕੱਤੇ ਤੋਂ ਹਾਂ, ਤੇ ਜਦ ਮੈਂ ਪਹਿਲੀ ਵਾਰੀ ਅਮ, ਆਉਣਾ ਸੀ ਆਸਟ੍ਰੇਲੀਆ, ਉਦੋਂ ਮੈਲਬਨ 'ਚ ਤਾਂ ਬਹੁਤ ਆਪਣੇ ਰਿਸ਼ਤੇਦਾਰ ਸੀਗੇ, ਬਟ ਬ੍ਰਿਸਬਨ ਵਿੱਚ, ਕਿਉਂਕਿ ਉਦੋਂ ਇੰਨੇ ਜਿਹੜੇ ਆਪਣੇ ਇੰਡੀਅਨਸ ਆਉਂਦੇ ਸੀ ਨਾ, ਅਹ, ਜ਼ਿਆਦਾਤਰ ਮੈਲਬਨ 'ਚ ਹੀ ਆਉਂਦੇ ਸੀਗੇ, ਹੋਰ ਸਟੇਟਾਂ ਵਿੱਚ ਘੱਟ ਜਾਂਦੇ ਹੁੰਦੇ ਸੀ। ਤੇ ਮੈਂ ਜਦ ਆ- ਆਉਣਾ ਸੀਗਾ ਬ੍ਰਿਸਬਨ, ਸਾਨੂੰ ਕੋਈ ਬੰਦਾ ਲੱਭ ਨਹੀਂ ਸੀ ਰਿਹਾ ਵੀ ਕੋਈ ਏਅਰਪੋਰਟ ਤੋਂ ਵੀ ਲਿਜਾਣ ਵਾਲਾ ਹੋਵੇ। ਤੇ ਚਲੋ, ਉ- ਉੱਥੋਂ ਜਦ ਜਿਹੜੇ ਏਜੰਟ ਦੇ ਥਰੂ ਆਪਾਂ ਵੀਜ਼ਾ ਲਵਾਇਆ ਸੀ, ਉਹ ਕਹਿੰਦੇ ਹੋਸਟਲ ਜਿਹੜਾ ਯੂਨੀ ਵਿੱਚ ਯੂਨੀ ਵੱਲੋਂ ਅਕੋਮੋਡੇਸ਼ਨ ਹੁੰਦੀ ਹੈ ਕੋਈ ਵੀ, ਉਹ ਤੁਹਾਨੂੰ ਆਪਾਂ ਕਰਵਾ ਦਾਂਗੇ। ਤੇ ਕਿਉਂਕਿ ਮੇਰਾ ਵੀਜ਼ਾ ਬਹੁਤ ਲੇਟ ਆਇਆ, ਆਲਰੇਡੀ ਸੈਸ਼ਨ ਸਟਾਰਟ ਹੋ ਗਿਆ ਸੀਗਾ, ਤੇ ਅਮ, ਚਲੋ ਕਿਸੇ ਤਰ੍ਹਾਂ ਨਾ ਵੇਟਿੰਗ ਲਿਸਟ ਵਿੱਚ ਪੈ ਗਈ ਮੈਂ, ਜਿਹੜੀ ਉਹਦੀ ਅਕੋਮੋਡੇਸ਼ਨ ਹੁੰਦੀ ਆ ਯੂਨੀ ਵੱਲੋਂ। ਤੇ ਉਹਨਾਂ ਨੇ ਕਿਹਾ ਸੀ ਯੂਨੀ ਵੱਲੋਂ ਹੀ ਇੱਕ ਬੰਦਾ ਮੈਨੂੰ ਪਿਕਅਪ ਕਰਨ ਵੀ ਆਊਗਾ ਏਅਰਪੋਰਟ ਤੇ। ਚਲੋ ਸਾਰਾ ਕੁਝ ਅਬ ਸਾਨੂੰ ਐ ਹੋ ਗਿਆ ਵੀ ਚਲ ਹੋ ਜਾਊਗਾ। ਉਹ ਏਜੰਟ ਨੇ ਵੀ ਕਹਿਤਾ ਵੀ ਵੇਟਿੰਗ ਲਿਸਟ 'ਚ ਯੂਜੂਲੀ ਪਾ ਦਿੰਦੇ ਆ, ਬਟ ਦੇ ਦਿੰਦੇ ਆ ਅਕੋਮੋਡੇਸ਼ਨ ਉਹ। ਚਲੋ ਡੈਡੀ ਨੇ ਵੀ ਕਿਹਾ ਚਲ ਠੀਕ ਆ ਜੀ, ਯੂਨੀਵਰਸਿਟੀ ਵੱਲੋਂ ਕੋਈ ਆ ਰਿਹਾ ਆ। ਆ ਗਏ, ਉੱਥੋਂ ਚੜ੍ਹ ਗਏ। ਤੇ ਜਦੋਂ ਇੱਥੇ ਪਹੁੰਚੀ ਅਮ, ਸਿੰਗਾਪੁਰ ਮੈਂ ਮੇਰੀ ਸਟੇ ਸੀਗੀ, ਸਿੰਗਾਪੁਰ ਪਹੁੰਚ ਕੇ ਵਾਈਫਾਈ ਨਾਲ ਕਨੈਕਟ ਕਰਿਆ ਫੋਨ, ਈਮੇਲ ਆਈ ਹੋਈ ਯੂਨੀਵਰਸਿਟੀ ਤੋਂ ਕਿ ਸੌਰੀ ਵੀ ਤੁਹਾਡਾ ਨਾਮ ਵੇਟਿੰਗ ਲਿਸਟ ਤੇ ਸੀਗਾ, ਬਟ ਸਾਡੇ ਕੋਲ ਕੋਈ ਕੈਂਸਲੇਸ਼ਨ ਨਹੀਂ ਹੋਈ, ਤਾਂ ਕਰਕੇ ਤੁਹਾਨੂੰ ਮਤਲਬ ਯੂਨੀਵਰਸਿਟੀ ਵੱਲੋਂ ਜਿਹੜਾ ਅਕੋਮੋਡੇਸ਼ਨ ਮਿਲਣੀ ਸੀ ਉਹ ਨਹੀਂ ਮਿਲ ਰਹੀ। ਤੇ ਉੱਥੇ ਮੇਰੇ ਹੱਥ ਮਤਲਬ ਹੱਥ ਪੈਰ ਠੰਡੇ ਹੋ ਗਏ ਵੀ ਹੁਣ ਮੈਂ ਕੀ ਕਰਾਂ, ਮੈਂ ਤਾਂ ਅੱਧ ਰਾਹ 'ਚ ਆਲਰੇਡੀ ਪਹੁੰਚ ਚੁੱਕੀ ਹਾਂ, ਮੈਨੂੰ ਏਅਰਪੋਰਟ ਤੇ ਲਿਜਾਣ ਵਾਲੇ ਨਹੀਂ ਕਿਸੇ ਨੇ ਆਉਣਾ ਨਹੀਂਗਾ, ਵੀ what do I do now? ਤੇ ਘਰੇ ਵੀ ਫੋਨ ਕਰਨ ਜੋਗੀ ਨਹੀਂ, ਕਿਉਂਕਿ ਪਿੱਛੋਂ ਘਰਦਿਆਂ ਨੇ ਡਰ ਜਾਣਾ ਆ। ਤੇ ਚਲੋ ਮੈਂ ਕਿਹਾ ਠੀਕ ਹੈ, ਬਾਬੇ ਦਾ ਨਾਮ ਲੈ ਕੇ ਅੱਗੇ ਚੱਲਦੇ ਹਾਂ। ਤੇ ਚਲੋ ਆ ਗਏ ਬ੍ਰਿਸਬੇਨ। ਜਦ ਆਈ ਮੈਂ ਪਹੁੰਚੀ ਸ਼ਾਮੀ, ਅਮ, ਮੈਨੂੰ ਲੱਗਦਾ ਆ ਸੱਤ ਕੁ ਵਜੇ ਪਹੁੰਚੀ ਸੀ ਮੈਂ। ਬਾਹਰ ਹਨੇਰਾ, ਜੁਲਾਈ ਦਾ ਟਾਈਮ, ਵਿੰਟਰਸ। ਤੇ ਏਅਰਪੋਰਟ ਤੇ ਪਹੁੰਚ ਕੇ ਸਮਾਨ ਸਮੂਨ ਚੱਕ ਲਿਆ ਜਦ ਆਪਣਾ, ਵਾਈਫਾਈ ਕਨੈਕਟ ਕਰ ਲਿਆ ਚਲੋ ਫੋਨ ਤੇ, ਤੇ ਬੈਠ ਕੇ ਉੱਥੇ ਪਹਿਲਾਂ ਤਾਂ ਬਹੁਤ ਰੋਈ ਮੈਂ ਆਪਣੇ ਲਗੇਜ ਤੇ ਬਹਿ ਕੇ ਵੀ ਹੁਣ ਮੈਂ ਜਾਵਾਂ ਕਿੱਥੇ, ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਜਾਣਾ ਹੈ, ਨਵੀਂ ਕੰਟਰੀ ਆ, ਇਹ ਵੀ ਨਹੀਂ ਪਤਾ ਬਾਹਰ ਸੇਫ ਹੈਗਾ ਵੀ ਹੈ ਕਿ ਨਹੀਂ ਆ। ਤੇ ਪੈਸੇ ਵੀ ਲਿਮਿਟਿਡ ਹੁੰਦੇ ਆ ਆਪਣੇ ਕੋਲ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਨਾ। ਤੇ ਦੋ ਹਜ਼ਾਰ ਡਾਲਰ ਲੈ ਕੇ ਆਈ ਸੀ ਉਦੋਂ ਮੈਂ ਆਪਣੇ ਨਾਲ।